ਮੇਰੇ ਪੱਤਰਕਾਰ ਭਰਾਵਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿਉਂਕਿ ਤੁਸੀਂ ਜਿਹੜੀ ਸਾਡੀ ਆਵਾਜ਼ ਆ ਲੋਕਾਂ ਤੱਕ ਪਹੁੰਚਾਉਂਦੇ ਹੋ ਮੈਂ ਦਿਲ ਦੀ ਗਹਿਰਾਈ ਤੋਂ ਤੁਹਾਡਾ ਧੰਨਵਾਦ ਕਰਦਾ ਤੁਹਾਡੀ ਮਿਹਨਤ ਸਦਕੇ ਤੁਸੀਂ ਜਿਹੜਾ ਹੋਰ ਇਹ ਕੰਮ ਜਿਹੜੇ ਨੇ ਉਹ ਲੋਕਾਂ ਦੇ ਨਿਗਾਹ ਹਿੱਟ ਲਖੇ ਹੁੰਦੇ ਸੋ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਬਟਾਲੇ ਵਾਸਤੇ ਜਦੋਂ ਦਾ ਮੈਂ ਐਮਐਲਏ ਬਣਿਆ ਕਿਤੇ ਨਾ ਕਿਤੇ ਐਸੇ ਕਈ ਏਰੀਆ ਦੇ ਵਿੱਚ ਜਾਂਦਾ ਹੈ ਜਿੱਥੇ ਪੀਣ ਵਾਲਾ ਪਾਣੀ ਜਿਹੜਾ ਉਹਨਾਂ ਨੂੰ ਵੀ ਜਿਹੜਾ ਮੈਂ ਕਹਿ ਸਕਦਾ ਵੀ ਲੰਮੇ ਅਰਸੇ ਤੋਂ ਮੁਲਕ ਆਜ਼ਾਦ ਹੋਇਆ ਕਈ ਸਰਕਾਰਾਂ ਆਈਆਂ ਕਈ ਗਈਆਂ ਪਰ ਪੀਣ ਵਾਲਾ ਵਧੀਆ ਪਾਣੀ ਜਿਹੜਾ ਨਸੀਬ ਨਹੀਂ ਹੋ ਸਕਿਆ ਮੈਂ ਆਪਣੇ ਬਟਾਰਾ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਇਹ ਜਿਹੜਾ ਮੈਂ ਅਨਾਉਂਸ ਕਰਨ ਲੱਗਾ ਜੀ ਇਹ ਜਲ ਸਪਲਾਈ ਦਾ ਪ੍ਰੋਜੈਕਟ ਜਲ ਸਪਲਾਈ ਦਾ ਪ੍ਰੋਜੈਕਟ ਆ ਇਹ 27 ਕਰੋੜ 34 ਲੱਖ ਦਾ ਜਿਹੜਾ ਇਹ ਕੰਮ ਆ ਜਿਹੜਾ ਬਟਾਲੇ ਦੇ ਵਿੱਚ ਹੋਣ ਜਾ ਰਿਹਾ ਉਹਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਲਾਟ ਹੋ ਚੁੱਕਿਆ ਹੈ ਇਹਦਾ ਜਿਹੜਾ ਵੇਰਵਾ ਮੈਂ ਤੁਹਾਨੂੰ ਦੱਸਣ ਲੱਗਾ ਇਹਦੀਆਂ ਪਾਣੀ ਦੀਆਂ ਜਿਹੜੀਆਂ ਟੈਂਕੀਆਂ ਨੇ ਉਹ 2 ਲੱਖ ਗੈਲਨ ਜਿਹੜੀਆਂ ਨੇ ਉਹ ਵੱਡੀਆਂ ਟੈਂਕੀਆਂ ਬਣਨਗੀਆਂ ਦੋ ਨਵੀਆਂ ਟੈਂਕੀਆਂ ਬਣਨਗੀਆਂ ਜੀ ਵਾਟਰ ਸਪਲਾਈ ਜਿਹੜੀ ਲਾਈਨ ਆ ਉਹ 67 ਕਿਲੋਮੀਟਰ ਜਿਹੜੇ ਜਿਹਦਾ ਵਾਟਰ ਸਪਲਾਈ ਦੇ ਜਿਹੜੇ ਪਾਈਪ ਲਾ ਲੋ 67 ਕਿਲੋਮੀਟਰ ਦਾ ਜਿਹੜਾ ਇਹਦਾ ਵੀ ਉਹਨੇ ਏਰੀਆ ਦੇ ਵਿੱਚ ਹੀ ਪਾਉਗੀ ਬਟਾਲੇ ਦੇ ਵਿੱਚ ਇਹਦੇ ਵਿੱਚ ਹਾਊਸਿੰਗ ਕਨੈਕਸ਼ਨ ਜਿਹੜੇ ਨੇ ਇਹ 10130 ਜਿਹੜੇ ਕਨੈਕਸ਼ਨ ਆ ਉਹ ਬਟਾਲੇ ਦੇ ਵਿੱਚ ਜਿਹੜੇ ਕਨੈਕਸ਼ਨ ਦਿੱਤੇ ਜਾਣਗੇ ਔਰ ਮੈਂ ਇਨਾਂ ਦੇ ਵਿੱਚੋਂ ਮੈਂ ਦੱਸਣਾ ਚਾਹੁੰਨਾ ਵਾਂ ਵੀ ਜਿਹੜੇ-ਜਿਹੜੇ ਇਲਾਕਿਆਂ ਦੇ ਵਿੱਚ ਕੰਮ ਕਰਾਉਣਾ ਆਪਾਂ ਇਹ ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਮੈਂ ਬੁਲਾਇਆ ਤਾਂ ਜੋ ਕਿ ਉਸ-ਉਸ ਏਰੀਆ ਦੇ ਲੋਕਾਂ ਨੂੰ ਪਤਾ ਲੱਗ ਚੁੱਕੇ ਲੱਗ ਸਕੇ ਵੀ ਇਹ ਜਿਹੜਾ ਕੰਮ ਆ ਇਹ ਹੁਣ ਜਿਹੜਾ ਆਪਾਂ ਉਹਨੂੰ ਉਦਘਾਟਨ ਕਰਕੇ ਉਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਇੱਕ ਸਭ ਤੋਂ ਵੱਡਾ ਜਿਹੜਾ ਮੈਂ ਕਹਿ ਸਕਦਾ ਵੀ ਐਮਏ ਪਿੰਡ ਆ ਉਹਦੇ ਵਿੱਚ ਇਹ ਵਾਟਰ ਸਪਲਾਈ ਦਾ ਕੰਮ ਜਿਹੜਾ ਨਹੀਂ ਹੋ ਸਕਿਆ ਸੀ ਉਹਨੂੰ ਸ਼ੁਰੂ ਕਰ ਰਹੇ ਹਾਂ ਉਸ ਤੋਂ ਬਾਅਦ ਕੋਟਲਾ ਨਵਾਬਪੁਰ ਉਸ ਤੋਂ ਬਾਅਦ ਡੇੜਾ ਬਾਬਾ ਨਾਨਕ ਰੋਡ ਜਿਹੜੇ ਉਧਰਲੀ ਸਾਈਡ ਤੇ ਜਿਹੜੇ ਘਰ ਨੇ ਉੱਥੇ ਬੋੜਾਵਾਲ ਉਜਾਗਰਨਗਰ ਤੇ ਸ਼ਹਿਰ ਦਾ ਜਿਹੜਾ ਅੰਦਰੂਨੀ ਏਰੀਆ ਜਿੱਥੇ ਕਈ ਵਾਰੀ ਮੈਂ ਜਾਣਾ ਮੈਨੂੰ ਮੇਰੇ ਬਜ਼ੁਰਗ ਮੇਰੀਆਂ ਮਾਵਾ ਭੈਣਾ ਜਦੋਂ ਵਖਾਲਦੀਆਂ ਵੀ ਆ ਪਾਣੀ ਸਾਡਾ ਠੀਕ ਨਹੀਂ ਆ ਰਿਹਾ ਮੈਂ ਉਹਨਾਂ ਨੂੰ ਕਿਹਾ ਸੀ ਵੀ ਫਿਕਰ ਨਾ ਕਰੋ ਆਪਾਂ ਕਰਾਂਗੇ ਆ ਔਰ ਅੱਜ ਮੈਨੂੰ ਖੁਸ਼ੀ ਵੀ ਹੈ ਵੀ ਅੱਜ ਆਪਾਂ ਇਸ ਏਰੀਏ ਦੇ ਵਿੱਚ ਕੰਮ ਕਰਨਾ ਜਿਹੜਾ ਉਹ ਸ਼ੁਰੂ ਆਪਾਂ ਕਰਾਂਗੇ ਜੀ ਔਰ ਇਹਦੀ ਜਿਹੜਾ ਸਮਾਂ ਹੋਊਗਾ ਉਹ ਤਕਰੀਬਨ ਸਾਲ ਡੇਢ ਸਾਲ ਦੇ ਵਿੱਚ ਵਿੱਚ ਇਸ ਕੰਮ ਨੂੰ ਆਪਾਂ ਖਤਮ ਕਰਾਂਗੇ ਉਹਦੇ ਨਾਲ ਨਾਲ ਜਿਹੜੇ ਨਵੇਂ ਇਲਾਕਿਆਂ 'ਚ ਕੰਮ ਸ਼ੁਰੂ ਕਰ ਲੱਗੇ ਹੁਣ ਸ਼ੂਗਰਪੁਰਾ ਮੁਰਗੀ ਮਹੱਲਾ ਜਿੱਥੇ ਸ਼ੂਗਰਪੁਰੇ ਦੀ ਸਾਡੀ ਸੰਗਣੀ ਆਬਾਦੀ ਹੈ ਮੁਰਗੀ ਮਹੱਲੇ ਦੀ ਸਾਡੀ ਵੀ ਸੰਗਣੀ ਆਬਾਦੀ ਹੈ ਤੇਲੀਆਂਵਾਲ ਜੁਝਾਰ ਨਗਰ ਜਵਾਰ ਨਗਰ ਕੁਤਬੀ ਨੰਗਲ ਪੁੱਲਰ ਰੋਡ ਸ਼ਾਂਤੀ ਨਗਰ ਕਨਵਾ ਰੋਡ ਸ਼ਾਹਬਾਦ ਪੁਰਾ ਅਰਮਾਨ ਰਿਜ਼ੋਰਟ ਰੋਡ ਆਨੰਦ ਵਿਹਾਰ ਨਿਊ ਆਨੰਦ ਵਿਹਾਰ ਡ੍ਰੀਮ ਐਵੇਨਿਊ ਕਲੋਨੀ ਸਾਊਥ ਸਿਟੀ ਮਹਾਜਨ ਕਲੋਨੀ ਡਾਇਮੰਡ ਕਲੋਨੀ ਧਰਮਪੁਰਾ ਕਲੋਨੀ ਸ਼੍ਰੀ ਹਰਗੋਬਿੰਦਪੁਰ ਰੋਡ ਜਿਹੜਾ ਆਪਣਾ ਉਮਰਪੁਰੇ ਵਾਲੀ ਸਾਈਡ ਆ ਗਈ ਉਸ ਤੋਂ ਬਾਅਦ ਹਾਥੀ ਗੇਟ ਕੋਵੀ ਰੋਡ ਜਿਹੜਾ ਉਹ ਵੀ ਆ ਗਿਆ ਤੇ ਕਾਦੀਆਂ ਰੋ ਇਹ ਸਾਰੇ ਏਰੀਏ ਦੇ ਵਿੱਚ ਜਿਹੜਾ ਆਪਾਂ ਵਾਟਰ ਸਪਲਾਈ ਸ਼ੁੱਧ ਪਾਣੀ ਜਿਹੜਾ ਉਹ ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਕੰਮਾਂ ਨੂੰ ਬਾਸ ਕਰਾ ਕੇ ਲੋਕਾਂ ਤੱਕ ਮਹਈਆ ਕਰਾਉਣਾ ਇਹ ਸਭ ਤੋਂ ਵੱਡਾ ਕੰਮ ਸੀ ਜਿਹੜਾ ਬਟਾਲੇ ਵਾਸਤੇ ਮੈਂ ਕਹਿ ਸਕਦਾ ਵੀ ਆਉਣ ਵਾਲੇ ਸਮੇਂ ਨੂੰ ਇਹ ਇੱਕ ਵੱਡੀ ਰਾਹਤ ਦੁੱਖ ਲੱਗਦਾ ਸੀ ਬਾਕੀ ਮੁਲਕਾਂ ਵਾਲੇ ਚੰਦਰਮਾ ਤੱਕ ਪਹੁੰਚ ਗਏ ਸੀ ਸਾਡੇ ਵਾਲਿਆਂ ਨੂੰ ਹੱਲੇ ਤੱਕ ਪਾਣੀ ਨਹੀਂ ਮਹੀਆ ਪਵਸ਼ੁੱਧ ਕਰਾ ਸਕੀ ਪਰ ਇਹ ਜਿਹੜਾ ਪ੍ਰੋਜੈਕਟ ਹੈ 27 ਕਰੋੜ 34 ਲੱਖ ਦਾ ਜਿਹੜਾ ਪ੍ਰੋਜੈਕਟ ਹੈ ਇਹ ਆਪ ਦੇ ਰੂਬਰੂ ਰੱਖਿਆ ਗਿਆ ਔਰ ਮੇਰੀ ਇਹੋ ਬੇਨਤੀ ਹੈ ਵੀ ਜਿਹੜੇ ਜਿਹੜੇ ਏਰੀਏ ਤੇ ਮੈਂ ਨਾਮ ਬੋਲੇ ਨੇ ਉਹਨਾਂ ਦੇ ਲੋਕਾਂ ਨੂੰ ਵੀ ਜਿਹੜਾ ਪਤਾ ਲੱਗ ਜਾਵੇ ਵੀ ਹੁਣ ਪਾਣੀ ਦਾ ਜਿਹੜਾ ਕੰਮ ਹੈ ਉਹ ਬਹੁਤ ਜਲਦ ਸ਼ੁੱਧ ਪਾਣੀ ਵਧੀਆ ਪਾਣੀ ਜਿਹੜਾ ਅਸੀਂ ਉਹਨਾਂ ਨੂੰ ਮਹੀਆ ਕਰਾਵਾਂਗੇ ਤਾਂ ਜੋ ਕਿ ਸਾਡਾ ਬਟਾਲਾ ਤੰਦਰੁਸਤ ਰਹੇ ਹਸਦਾ ਵਸਦਾ ਰਹੇ ਇਹ ਇਹ ਗੁਰੂਆਂ ਪੀਰਾਂ ਪੀਰ ਪਗੰਬਰਾਂ ਤੋਂ ਇਹ ਜਲਦੀ ਸੇਵਾ ਚੱਲਦੀ ਆ ਰਹੀ ਆ ਪਰ ਉਹ ਅਕਾਲ ਪੁਰਖ ਵਰਲਿਆਂ ਬਦਲਿਆਂ ਤੋਂ ਸੇਵਾ ਲੈਂਦਾ ਡਿਊਟੀਆਂ ਹਰ ਇੱਕ ਦੀਆਂ ਲਾਉਂਦਾ ਪਰ ਸੇਵਾ ਆ ਦੀ ਡਿਊਟੀ ਕਿਸੇ ਕਿਸੇ ਦੀ ਲੱਗਦੀ ਆ ਸੋ ਮੈਂ ਬਟਾਲੇ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾ ਦਿੰਦਾ ਹਾਂ ਬਿਲਕੁਲ ਜੀ ਫੰਡ ਰੀਲੀਜ਼ ਹੋ ਗਏ ਟੈਂਡਰ ਲੱਗ ਗਏ ਜੀ ਇਹਦਾ ਉਦਘਾਟਨ ਉਹਨੂੰ ਤੁਸੀਂ ਸਲਾਹ ਕਰ ਲਓ ਕਿੱਥੇ ਕਰਨਾ ਹਾਂ ਹਾਂ ਜੀ ਉਹ ਅਸਲ ਵਿੱਚ ਅ ਤਹਿਸੀਲ ਦਾ ਉਦਘਾਟਨ ਜਿਹੜਾ ਉਹ ਹੋ ਜਾਣਾ ਸੀ ਸੀਐਮ ਸਾਹਿਬ ਦੀ ਸਿਹਤ ਨਹੀਂ ਠੀਕ ਰਹੀ ਉੱਤੋਂ ਪਾਦੇ ਸਾਬਨੇ ਤੁਹਾਨੂੰ ਪਤਾ ਵੀ ਹੜਾਂ ਦਾ ਜਿਹੜਾ ਦੌਰ ਜਿਹੜਾ ਉਹ ਚੱਲ ਰਿਹਾ ਸੀ ਕਈ ਪਿੰਡ ਨੁਕਸਾਨ ਹੋਏ ਕਈਆਂ ਦਾ ਜੀਵਾਂ ਦਾ ਨੁਕਸਾਨ ਹੋਇਆ ਸਾਨੂੰ ਇਹ ਸੀ ਵੀ ਹਲੇ ਖੁਸ਼ੀ ਵਾਲਾ ਕੰਮ ਜਿਹੜਾ ਵਾ ਉਹਨੂੰ ਥੋੜਾ ਪੈਂਡਿੰਗ ਰੱਖਿਆ ਜਾਵੇ ਕਿਉਂਕਿ ਮੇਰੀ ਕੋਸ਼ਿਸ਼ ਇਹ ਸੀ ਵੀ ਜਦੋਂ ਸੀਐਮ ਸਾਹਿਬ ਨੇ ਆਉਣਾ ਵਾ ਆਪਾਂ ਜਿਹੜੇ ਲਾਗਲੇ ਜਿਹੜਾ ਆਪਣਾ ਬਟਾਲਾ ਹਲਕਾ ਵਾ ਜਿਨ੍ਹਾਂ ਨੂੰ ਇੱਥੇ ਆਉਣਾ ਪੈਣਾ ਵਾ ਜਿਨ੍ਹਾਂ ਨੇ ਇੱਥੇ ਕੰਮ ਕਰਾਉਣੇ ਨੇ ਉਹ ਸਾਰੇ ਪਰਿਵਾਰਾਂ ਨੂੰ ਆਪਾਂ ਬੁਲਾ ਕੇ ਵੱਡੇ ਲੈਵਲ ਤੇ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ ਜਿਹਦੇ ਕਰਕੇ ਥੋੜਾ ਦਲੇ ਆ ਪਰ ਆਪਾਂ ਉਹਨੂੰ ਬਹੁਤ ਜਲਦੀ ਜਿਹੜਾ ਉਹਨੂੰ ਸ਼ੁਰੂ ਕਰਾਵਾਂਗੇ ਥੋੜਾ ਸਾਡਾ ਫੋਕਸ ਇਸ ਸਮੇਂ ਹੜਪੀਟਾਂ ਵਾਲਾ ਹੁਣ ਇਹ ਕੰਮ ਪਾਸ ਸੀ ਮੈਨੂੰ ਇਹ ਸੀ ਕਿ ਇਹ ਕੰਮ ਲੋਕਾਂ ਦੇ ਰੂਪ ਰੂਪ ਆਪਾਂ ਕਰਵਾ ਦੇਈਏ ਠੀਕ ਹੈ ਜੀ